ਗੁਰੂ ਨਾਨਕ ਦੇਵ ਜੀ ਦੀਆਂ ਚਾਰ ਉਦਾਸੀਆਂ, ਉਦੇਸ਼ ਅਤੇ ਪ੍ਰੇਰਣਾਦਾਇਕ। ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਪਹਿਲੇ ਪਾਤਸ਼ਾਹ, ਸੰਸਾਰ ਵਿੱਚ ਸੱਚ, ਪਿਆਰ, ਸੇਵਾ ਅਤੇ ਇੱਕ ਰੱਬ ਦੇ ਸੁਨੇਹੇ ਨੂੰ ਫੈਲਾਉਣ ਲਈ ਆਪਣੇ ਜੀਵਨ ਦਾ ਵੱਡਾ ਹਿੱਸਾ ਯਾਤਰਾਵਾਂ, ਜਿਨ੍ਹਾਂ ਨੂੰ ਉਦਾਸੀਆਂ ਕਿਹਾ ਜਾਂਦਾ ਹੈ, ਵਿੱਚ ਬਿਤਾਇਆ। ਇਹ ਉਦਾਸੀਆਂ ਲਗਭਗ 20 ਤੋਂ 25 ਸਾਲ ਤੱਕ ਚੱਲੀਆਂ। ਇਹਨਾਂ ਦਾ ਮਕਸਦ ਸੀ ਕਿ ਮਨੁੱਖਤਾ ਨੂੰ ਉੱਚੇ ਵਿਚਾਰ ਮਿਲਣ, ਲੋਕਾਂ ਦੇ ਅੰਦਰ ਅਗਿਆਨਤਾ ਦੂਰ ਹੋਵੇ, ਸੱਚੀ ਰੱਬੀ ਭਗਤੀ ਦਾ ਰਾਹ ਸਾਫ਼ ਹੋਵੇ। ਹੇਠਾਂ ਗੁਰੂ ਜੀ ਦੀਆਂ ਚਾਰ ਮੁੱਖ ਉਦਾਸੀਆਂ ਦੇ ਉਦੇਸ਼, ਉਹਨਾਂ ਦੇ ਕਾਰਜ ਕੁਝ ਪ੍ਰੇਰਣਾਦਾਇਕ ਦਿੱਤੇ ਗਏ ਹਨ, ਜੋ ਸਾਨੂੰ ਅੱਜ ਵੀ ਰੌਸ਼ਨੀਆਂ ਦਿੰਦੀਆਂ ਹਨ, ਜਿਹੜੀਆਂ 5 ਸਦੀਆਂ ਪਹਿਲਾਂ ਲੋਕਾਂ ਨੂੰ ਮਿਲੀ ਸੀ। ਪਹਿਲੀ ਉਦਾਸੀ ਭਾਰਤ ਦੇ ਪੂਰਬੀ ਹਿੱਸੇ ਵੱਲ। ਉਦੇਸ਼: ਪਹਿਲੀ ਉਦਾਸੀ ਦਾ ਮੂਲ ਉਦੇਸ਼ ਸੀ ਲੋਕਾਂ ਨੂੰ ਸਮਝਾਉਣਾ ਕਿ ਰੱਬ ਕਿਸੇ ਧਰਮ ਜਾਂ ਰਸਮ ਵਿੱਚ ਬੰਦ ਨਾ ਹੈ। ਗੁਰੂ ਜੀ ਨੇ ਜਾਤ ਪਾਤ, ਵੇਰਵਾਰ ਦੀਆਂ ਬੇਸਮਝ ਰਸਮਾਂ ਅਤੇ ਅੰਧ ਵਿਸ਼ਵਾਸਾਂ ਦੇ ਵਿਰੁੱਧ ਸੁਨੇਹਾ ਦਿੱਤਾ। ਉਹ ਹਰ ਥਾਂ ਸਮਝਾਉਂਦੇ ਗਏ ਕਿ ਭਗਤੀ ਸੱਚੇ ਦਿਲ ਵਿੱਚ ਹੁੰਦੀ ਹੈ। ਰੋਜ਼ਾਨਾ ਦੀ ਸੱਚੀ ਕਿਰਤ, ਨਿਸ਼ਕਾਮ ਸੇਵਾ ਅਤੇ ਨਾਮ ਸਿਮਰਨ ਨਾਲ ਰੱਬ ਮਿਲਦਾ ਹੈ। ਪ੍ਰੇਰਣਾਦਾਇਕ ਕੋਟ: ਜਿਹੜੇ ਮਨੁੱਖ ਸੱਚ ਨੂੰ ਆਧਾਰ ਬਣਾਉਂਦਾ ਹੈ, ਉਹ ਕਦੇ ਡੋਲਦਾ ਨਹੀਂ। ਰੱਬ ਦੀ ਭਗਤੀ ਰਸਮਾਂ ਨਾਲ ਨਹੀਂ, ਸੱਚੇ ਦਿਲ ਨਾਲ ਹੁੰਦੀ ਹੈ। ਜਾਤ ਪਾਤ ਦੀਆਂ ਰਸਮ ਦੀਆਂ ਕੰਧਾਂ ਮਨੁੱਖ ਖੜ੍ਹੀਆਂ ਕਰਦਾ ਹੈ, ਰੱਬ ਨਹੀਂ। ਦੂਜੀ ਉਦਾਸੀ ਦੱਖਣ ਭਾਰਤ ਵੱਲ। ਉਦੇਸ਼: ਇਸ ਉਦਾਸੀ ਦਾ ਮਕਸਦ ਸੀ ਕਿ ਦੱਖਣ ਭਾਰਤ ਵਿੱਚ ਫੈਲੀ ਮੂਰਤੀ ਪੰਜ ਤੰਤਰ, ਮੰਤਰ, ਬੇਮਤਲਬ ਰਸਮਾਂ ਅਤੇ ਅੰਧ ਵਿਸ਼ਵਾਸਾਂ ਨੂੰ ਦੂਰ ਕਰਨਾ। ਗੁਰੂ ਜੀ ਨੇ ਲੋਕਾਂ ਨੂੰ ਸਮਝਾਇਆ ਕਿ ਜੀਵਨ ਦਾ ਅਸਲ ਰਾਹ ਸੇਵਾ, ਸਾਦਗੀ ਅਤੇ ਸੱਚਾਈ ਹੈ। ਉਹ ਦੱਸਦੇ ਹਨ ਕਿ ਮਨੁੱਖ ਨੂੰ ਆਪਣੇ ਅੰਦਰ ਦੀ ਲਾਲਚ, ਹੰਕਾਰ ਅਤੇ ਕ੍ਰੋਧ ਨੂੰ ਜਿੱਤਣਾ ਚਾਹੀਦਾ ਹੈ। ਪ੍ਰੇਰਣਾਦਾਇਕ ਕੋਟ: ਜੋ ਮਨੁੱਖ ਮਨ ਨੂੰ ਜਿੱਤ ਲੈਂਦਾ ਹੈ, ਉਹ ਦੁਨੀਆ ਨੂੰ ਵੀ ਜਿੱਤ ਲੈਂਦਾ ਹੈ। ਸਾਦਗੀ ਰੱਬ ਨਾਲ ਜੋੜਦੀ ਹੈ, ਦਿਖਾਵਟ ਰਸਤੇ ਤੋਂ ਭਟਕਾਉਂਦੀ ਹੈ। ਸੇਵਾ ਉਹ ਦਰਵਾਜ਼ਾ ਹੈ ਜਿਸ ਰਾਹੀਂ ਰੱਬ ਮਿਲਦਾ ਹੈ। ਤੀਜੀ ਉਦਾਸੀ ਮੱਕਾ, ਮਦੀਨਾ, ਇਰਾਕ, ਈਰਾਨ ਆਦਿ ਖੇਤਰ ਵੱਲ। ਉਦੇਸ਼: ਤੀਜੀ ਉਦਾਸੀ ਦਾ ਵੱਡਾ ਉਦੇਸ਼ ਸੀ ਕਿ ਇਸਲਾਮੀ ਦੇਸ਼ਾਂ ਵਿੱਚ ਇਹ ਸੁਨੇਹਾ ਫੈਲਾਉਣ ਕਿ ਰੱਬ ਇੱਕ ਹੈ ਅਤੇ ਉਹ ਹਰ ਦਿਸ਼ਾ ਵਿੱਚ ਹੈ। ਗੁਰੂ ਜੀ ਦੇ ਮੱਕੇ ਵੱਲ ਘਟਨਾ, ਜਿੱਥੇ ਕਾਬਾ ਦੀ ਦਿਸ਼ਾ ਬਾਰੇ ਪ੍ਰਸਿੱਧ ਪ੍ਰਸੰਗ ਵਾਪਰਿਆ, ਦੁਨੀਆ ਨੂੰ ਦਿਖਾਉਂਦੀ ਹੈ ਕਿ ਰੱਬ ਸਿਰਫ ਕਿਸੇ ਇੱਕ ਪਾਸੇ ਨਹੀਂ, ਹਰ ਥਾਂ, ਹਰ ਜੀਅ ਵਿੱਚ ਹੈ। ਗੁਰੂ ਜੀ ਨੇ ਹਿੰਦੂਆਂ ਅਤੇ ਮੁਸਲਮਾਨਾਂ ਵਿਚਾਲੇ ਦੇ ਫਰਕਾਂ ਨੂੰ ਪਿਆਰ, ਤਰਕ ਅਤੇ ਸੱਚ ਨਾਲ ਖਤਮ ਕੀਤਾ। ਪ੍ਰੇਰਣਾਦਾਇਕ ਕੋਟ: ਰੱਬ ਨੂੰ ਦਿਸ਼ਾ ਦੀ ਲੋੜ ਨਹੀਂ, ਉਹ ਹਰ ਥਾਂ ਵਸਦਾ ਹੈ।
ਧਰਮ ਉਹ ਨਹੀਂ ਜੋ ਵੰਡੇ, ਧਰਮ ਉਹ ਹੈ ਜੋ ਜੋੜੇ। ਇੱਕ ਰੱਬ ਦਾ ਨਾਮ ਸਭ ਧਰਮਾਂ ਦੀ ਜੜ੍ਹ ਹੈ। ਚੌਥੀ ਉਦਾਸੀ ਹਿਮਾਲਿਆ, ਤਿੱਬਤ, ਨੇਪਾਲ ਅਤੇ ਕਸ਼ਮੀਰ ਵੱਲ। ਉਦੇਸ਼। ਇਸ ਉਦਾਸੀ ਦਾ ਮੁੱਖ ਮਕਸਦ ਸੀ ਕਿ ਉਹ ਤਪੱਸਿਆਵਾਦੀ ਤਿਆਰੀਆਂ ਅਤੇ ਧਾਰਮਿਕ ਰਸਮਾਂ ਨੂੰ ਤਰਕ ਨਾਲ ਚੁਣੌਤੀ ਦੇਣਾ, ਜੋ ਲੋਕਾਂ ਨੂੰ ਰਸਤੇ ਤੋਂ ਭਟਕਾਉਂਦੀਆਂ ਸਨ। ਗੁਰੂ ਜੀ ਨੇ ਦੱਸਿਆ ਕਿ ਇਕੱਲਿਆਂ ਪਹਾੜਾਂ 'ਤੇ ਰਹਿ ਕੇ ਨਹੀਂ, ਸਗੋਂ ਦੁਨੀਆ ਵਿੱਚ ਰਹਿ ਕੇ, ਕਿਰਤ ਕਰਕੇ ਅਤੇ ਸੱਚੇ ਮਨ ਨਾਲ ਭਗਤੀ ਕਰਕੇ ਹੀ ਰੱਬ ਮਿਲਦਾ ਹੈ। ਉਹ ਕਹਿੰਦੇ ਸਨ ਕਿ ਭਗਤੀ ਜੀਵਨ ਛੱਡਣ ਨਾਲ ਨਹੀਂ, ਜੀਵਨ ਨੂੰ ਨਿਭਾਉਣ ਨਾਲ ਹੁੰਦੀ ਹੈ। ਪ੍ਰੇਰਣਾਦਾਇਕ ਕੋਟ: ਜੇ ਲੋਕਾਂ ਵਿੱਚ ਰਹਿ ਕੇ ਭਗਤੀ ਕਰਦਾ ਹੈ, ਉਹ ਅਸਲ ਤਪਸਵੀ ਹੈ। ਸੱਚ ਦਾ ਨਾਮ ਉਹ ਰੌਸ਼ਨੀ ਹੈ ਜੋ ਅੰਧਕਾਰ ਮਿਟਾਉਂਦੀ ਹੈ। ਰੱਬ ਦੂਰ ਨਹੀਂ, ਉਹ ਸਾਡੇ ਅੰਦਰ ਬੋਲਦਾ ਹੈ। ਉਦਾਸੀਆਂ ਦਾ ਸਮੂਹਿਕ ਉਦੇਸ਼। ਸਾਰੇ ਸੰਸਾਰ ਲਈ ਸੁਨੇਹਾ। ਗੁਰੂ ਨਾਨਕ ਦੇਵ ਜੀ ਦੀਆਂ ਚਾਰ ਉਦਾਸੀਆਂ ਇੱਕ ਭੌਤਿਕ ਯਾਤਰਾ ਨਹੀਂ ਸਨ। ਇਹ ਮਨੁੱਖਤਾ ਦੇ ਅੰਦਰ ਪਈ ਅਗਿਆਨਤਾ ਨੂੰ ਦੂਰ ਕਰਨ ਵਾਲੀ ਆਤਮਿਕ ਰੌਸ਼ਨੀ ਸਨ। ਉਹ ਲੋਕਾਂ ਨੂੰ ਦੱਸਦੇ ਗਏ, ਸੱਚ ਬੋਲੋ, ਸੇਵਾ ਕਰੋ, ਕਿਰਤ ਕਰੋ, ਨਾਮ ਜਪੋ। ਜੇ ਸਭ ਨੂੰ ਇੱਕ ਰੱਬ ਦੀ ਰਚਨਾ ਸਮਝੋ। ਉਹਨਾਂ ਦਾ ਸਭ ਤੋਂ ਵੱਡਾ ਸੰਦੇਸ਼ ਸੀ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਾਰੇ ਮਨੁੱਖ ਇੱਕ ਮਾਲਕ ਦੀ ਸੰਤਾਨ ਹਨ। ਹੋਰ ਸੋਹਣੇ ਕੋਟ। ਅੰਤ ਵਿੱਚ ਵਰਤਣ ਲਈ ਜੀਵਨ ਦਾ ਰਾਹ ਸੱਚ ਰੌਸ਼ਨ ਹੁੰਦਾ ਹੈ। ਜੋ ਮਨੁੱਖ ਦਿਲ ਤੋਂ ਨਰਮ ਅਤੇ ਕਰਮ ਤੋਂ ਪੱਕਾ ਹੈ, ਉਹ ਰੱਬ ਦਾ ਪਿਆਰਾ ਹੈ। ਦੁਨੀਆ ਦੀਆਂ ਵੰਡਾਂ ਦੂਰ ਹੁੰਦੀਆਂ ਹਨ ਜਦੋਂ ਅਸੀਂ ਇੱਕ ਨਾਂ ਨਾਲ ਜੁੜਦੇ ਹਾਂ। ਨਾਮ, ਸੇਵਾ ਤੇ ਸੱਚ, ਇਹ ਤਿੰਨ ਖੰਭਾਂ 'ਤੇ ਜੀਵਨ ਦੀ ਇਮਾਰਤ ਖੜ੍ਹੀ ਰਹਿੰਦੀ ਹੈ।